ਜਿੰਨੇ ਵੀ ਅਜੀਜ਼ ਅਸੀਂ ਬੈਠੇ ਆ, ਵਚਨ ਬੜੇ ਧਿਆਨ ਦੇ ਨਾਲ ਆਪਾਂ ਸੁਣਨਾ ਆ। ਇਹ ਜ਼ਰੂਰੀ ਹੈ, ਜਦੋਂ ਅਸੀਂ ਦਿਲ ਲਗਾ ਕੇ ਖੁਦਾ ਦੀ ਹਜ਼ੂਰੀ ਨੂੰ ਸੁਣਾਂਗੇ, ਉਹਦੇ ਨਾਲ ਬੜੀ ਸਮਝ ਵੀ ਆਏਗੀ, ਕਿਰਪਾ ਵੀ ਆਵੇਗੀ, ਚੰਗਿਆਈ ਵੀ ਆਏਗੀ। ਤੋ ਖੁਦਾ ਤੁਹਾਡੇ ਨਾਲ ਹੋਵੇ, ਬਹੁਤ ਆਸੀਸ ਕਰੇ, ਕਿਰਪਾ ਕਰੇ ਔਰ ਅਸੀਂ ਪ੍ਰਭੂ ਦੇ ਕੰਮ ਦੇ ਵਿੱਚ ਅੱਗੇ ਵਧਣਾ ਹੈ। ਬੋਲੇ ਹਾਲੇਲੂਇਆ। ਹੱਥ ਉਠਾ ਕੇ ਹਾਲੇਲੂਇਆ, ਹਾਲੇਲੂਇਆ। ਤੋ ਅੱਜ ਸ਼ਾਇਦ ਬਹੁਤਿਆਂ ਨੂੰ ਪਤਾ ਨਾ ਹੋਏ, ਅੱਜ 17 ਤਰੀਕ ਆ। ਬੋਲੋ, ਅੱਜ ਕਿੰਨੀ ਤਰੀਕ ਆ? 17 ਤਰੀਕ ਆ, 17 ਅਗਸਤ ਆ। ਤੋ ਅਗਲੇ ਮਹੀਨੇ ਇਸੇ ਦਿਨ 17 ਨੂੰ ਜੋ ਕਨਵੈਨਸ਼ਨ ਹੁੰਦੀ ਹੈ, ਪਿਛਲੇ ਦਿਨਾਂ ਦੇ ਵਿੱਚ ਵੀ ਖੁਦਾ ਨੇ ਫਜ਼ਲ ਕੀਤਾ ਔਰ ਪਿਛਲੇ ਦਿਨਾਂ ਦੇ ਵਿੱਚ ਤੇ ਇਸ ਹਾਲ ਦੇ ਵਿੱਚ ਹੋਈ, ਉਸ ਤੋਂ ਪਹਿਲੇ ਗਰਾਊਂਡ ਦੇ ਵਿੱਚ ਹੋਈ ਔਰ ਫਿਰ 17 ਤਰੀਕ ਨੂੰ ਅਗਲੇ ਮਹੀਨੇ ਦੀ ਨੂੰ ਬਹੁਤ ਫਜ਼ਲ ਦੇ ਨਾਲ ਇੱਕ ਦਿਨ ਦਾ ਜੋ ਆਪਾਂ ਪਵਿੱਤਰ ਮੇਲਾ ਆ। ਬੋਲੋ, ਕੀ ਹੈ? ਪਵਿੱਤਰ ਮੇਲਾ, ਮਿਲਾਪ ਹੋਣਾ। ਮੇਲੇ ਦਾ ਅਰਥ ਖੁਦਾ ਦੇ ਨਾਲ ਮਿਲਾਪ। ਬੋਲੋ, ਖੁਦਾ ਦੇ ਨਾਲ ਮਿਲਾਪ। ਇਹ ਜਿਹੜੇ ਤਿਉਹਾਰ ਹੁੰਦੇ ਆ ਜਾਂ ਇਹ ਇਬਾਦਤਾਂ ਆ, ਇਹ ਇੱਕ ਪਵਿੱਤਰ ਮੇਲਾ ਆ ਤੇ ਉਸ ਮੇਲੇ ਨੂੰ ਆਪਾਂ ਪਵਿੱਤਰ ਮੇਲੇ ਨੂੰ ਕਿਵੇਂ ਚਲਾਉਣਾ ਆ, ਆਈਏ ਅਸੀਂ ਖੁਦਾ ਦਾ ਵਚਨ ਲੇਵੀਆਂ ਦੀ ਪੱਤਰੀ, ਲੇਵੀਆਂ ਦੀ ਪੋਥੀ ਪਹਿਲਾ ਅਧਿਆਇ, 23 ਅਧਿਆਇ, ਉਹਦਾ ਪਹਿਲਾ ਤੇ ਦੂਸਰਾ ਵਚਨ ਸੁਣਨਾ ਆ। ਥੋੜੀ ਜਿਹੀ ਸਪੀਡ ਦੇਣੀ ਹੈ, ਬਹੁਤੀ ਨਹੀਂ, ਰਿਪੀਟ ਮਾੜੀ ਜਿਹੀ। ਲੇਵੀਆਂ ਦੀ ਪੋਥੀ 23 ਅਧਿਆਇ ਪਹਿਲਾ ਵਚਨ ਸੁਣਨਾ ਹੈ ਖੁਦਾ ਦਾ ਕਲਾਮ।
ਯਹੋਵਾ ਮੂਸਾ ਨਾਲ ਬੋਲਿਆ।
ਯਹੋਵਾ ਪਰਮੇਸ਼ਵਰ। ਬੋਲੇ ਹਾਲੇਲੂਇਆ, ਹਾਲੇਲੂਇਆ। ਦੁਆ ਹੋਣੀ ਹੈ ਛੋਟੀ ਜਿਹੀ, ਤੇ ਦੁਆ ਦੇ ਵਿੱਚ ਜਿਨ੍ਹਾਂ ਕੋਲੋਂ ਫੋਨ ਆ ਉਹਨਾਂ ਨੂੰ ਸਾਇਲੈਂਟ ਕਰਨਾ ਆ ਤੇ ਜਾਂ ਫਿਰ ਬੰਦ ਕਰਨਾ ਹੈ, ਫੋਨ ਆਵੇ ਨਾ, ਠੀਕ ਆ।
ਆਦਤ ਹੁੰਦੀ ਹੈ ਥੋੜੇ ਚਿਰ ਬਾਅਦ ਫੋਨ ਵੱਲ ਝਾਤੀ ਮਾਰਨੀ, ਝਾਤੀ ਨਹੀਂ ਤੁਸੀਂ ਲਾਉਣੀ। ਆਈਏ ਅੱਖਾਂ ਬੰਦ ਕਰੀਏ ਤੇ ਫੋਨ ਆਪਣੇ ਸਵਿਚ ਆਫ, ਸਾਇਲੈਂਟ। ਪਿਆਰੇ ਯਿਸੂ ਜੀ, ਬੜੀ ਕਿਰਪਾ ਕਰਨੀ, ਸਮਝ ਦੇ ਔਰ ਆਪਣੇ ਜਲਾਲ ਵਾਸਤੇ ਆਸੀਸ ਦੇ, ਯਿਸੂ ਦੇ ਵਸੀਲੇ ਨਾਲ, ਆਮੀਨ। ਨਾ ਫੋਨ ਸੁਣਨਾ ਆ ਤੇ ਨਾ ਫੋਨ ਹੁਣ ਕਰਨਾ ਹੀ ਆ, ਧਿਆਨ ਦੇ ਨਾਲ ਵਚਨ ਸੁਣਨਾ ਹੈ। ਲੇਵੀਆਂ ਦੀ ਪੋਥੀ, ਯਹੋਵਾ ਪਰਮੇਸ਼ਵਰ ਨੇ ਮੂਸਾ ਦੇ ਨਾਲ ਗੱਲ ਕੀਤੀ। ਯਹੋਵਾ ਨੇ, ਸੁਣ ਲਓ, ਯਹੋਵਾ ਪਰਮੇਸ਼ਵਰ ਨੇ ਮੂਸਾ ਦੇ ਨਾਲ ਗੱਲ ਕੀਤੀ ਹੈ। ਕੀ ਗੱਲ ਕੀਤੀ ਹੈ? ਸੁਣੋ।
ਇਸਰਾਈਲੀਆਂ ਨੂੰ ਇਉਂ ਬੋਲ,
ਇਸਰਾਏਲ ਦੇ ਨਾਲ ਇਸ ਤਰ੍ਹਾਂ ਗੱਲ ਕਰ,
ਜਿਹੜੇ ਯਹੋਵਾ ਦੇ ਪਰਬ ਹਨ,
ਜਿਹੜੇ ਯਹੋਵਾ ਦੇ ਪ੍ਰਭ ਹਨ,
ਜੋ ਤੁਸਾਂ ਪਵਿੱਤਰ ਮੇਲੇ ਕਰਨੇ,
ਜਿਹੜੇ ਕੀ ਕਰਨੇ ਆ ਤੁਸਾਂ ਪਵਿੱਤਰ ਮੇਲੇ। ਬੋਲੇ ਹਾਲੇਲੂਇਆ। ਯਹੋਵਾ ਪਰਮੇਸ਼ਵਰ ਨੇ ਮੂਸਾ ਦੇ ਨਾਲ ਗੱਲ ਕੀਤੀ, ਇਸਰਾਏਲ ਨੂੰ ਬੋਲ ਕਿ ਜਿਹੜੇ ਤੁਸੀਂ ਪਵਿੱਤਰ ਮੇਲੇ ਕਰਨੇ ਆ,
ਸੋ ਇਹ ਮੇਰੇ ਪਰਬ ਹਨ।
ਇਹ ਜਿਹੜੇ ਮੇਲੇ ਆ ਇਹ ਪ੍ਰਭ ਆ ਸਾਡੇ। ਬੋਲੇ ਹਾਲੇਲੂਇਆ, ਹਾਲੇਲੂਇਆ। ਤੁਸੀਂ ਸੋਚਦੇ ਹੋਵੋਗੇ ਮੇਲਾ ਦੁਨੀਆ ਦਾ ਵੀ ਮੇਲਾ ਹੈ, ਸੰਸਾਰ ਵੀ ਇੱਕ ਮੇਲਾ ਹੈ, ਮੇਲੇ ਨੇ ਵਿਸਰ ਜਾਣਾ। ਇਹ ਦੁਨੀਆ ਦਾ ਮੇਲਾ ਹੈ, 4 ਦਿਨਾਂ ਦਾ ਮੇਲਾ, ਬਹੁਤੀ ਦੇਰ ਨਹੀਂ ਰਹਿਣਾ। ਅੱਜ ਤੁਰਿਆ ਕੋਈ, ਕੱਲ ਤੁਰਿਆ, ਸਭਨਾਂ ਨੇ ਵਾਰੋ ਵਾਰੀ ਚਲੇ ਜਾਣਾ। ਇਹ ਦੁਨੀਆ ਦਾ ਮੇਲਾ ਹੈ। ਇੱਕ ਪ੍ਰਭੂ ਦੇ ਵਿੱਚ ਰਹਿੰਦੇ ਜਿਹੜੇ, ਉਹ ਵੀ ਮੇਲੇ ਦੇ ਵਿੱਚ ਰਹਿੰਦੇ ਆ। ਗੌਰ ਕਰੀਏ, ਮੂਸਾ ਨੂੰ ਕਿਹਾ, ਹੇ ਮੇਰੇ ਦਾਸ ਮੂਸਾ, ਇਸਰਾਏਲ ਨੂੰ ਇਹ ਕਹਿ ਕਿ ਜਿਹੜੇ ਪ੍ਰਭ ਇਹ ਮੇਲੇ ਪਵਿੱਤਰ ਮੇਲੇ ਆ, ਇਹਨਾਂ ਦੇ ਵਿੱਚ ਤਗੜੇ ਹੋ ਕੇ ਹਿੰਮਤ ਕਰਨੀ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ। ਇਹਨਾਂ ਦੇ ਵਿੱਚ ਜਿਹੜਾ ਪਵਿੱਤਰ ਮੇਲਾ ਹੈ, ਪਵਿੱਤਰ ਮੇਲਾ ਇਹਨੂੰ ਆਪਾਂ ਕਿੱਦਾਂ ਕਰਨਾ ਹੈ? ਪਵਿੱਤਰ ਮੇਲਾ ਜਦੋਂ 4 ਆਇਤ ਪੜੋਗੇ ਤੇ ਖੁਦਾ ਦਾ ਕਲਾਮ ਕੀ ਕਹਿੰਦਾ ਹੈ?
ਜਿਹੜੇ ਤੁਸਾਂ ਉਹਨਾਂ ਦਿਆਂ ਵੇਲਿਆਂ ਸਿਰ ਹੋਕਾ ਦੇਣਾ ਹੈ।
ਬੋਲੇ ਹਾਲੇਲੂਇਆ। ਜਿਹੜਾ ਪਵਿੱਤਰ ਮੇਲੇ ਹੋਣੇ ਆ, ਮੂਸਾ ਨੂੰ ਕਿਹਾ ਯਹੋਵਾ ਪਰਮੇਸ਼ਵਰ ਨੇ, ਮੂਸਾ ਨੂੰ ਇਹ ਗੱਲ ਕਹੀ ਵੀ ਜਿਹੜਾ ਪਵਿੱਤਰ ਮੇਲੇ ਹੋਣੇ ਆ ਸਾਲ ਦੇ ਵਿੱਚ, ਉਹਨਾਂ ਦੇ ਵਿੱਚ ਤੁਹਾਡਾ ਕੰਮ ਕੀ ਆ? ਫਿਰ ਪੜ੍ਹੀਏ 4 ਆਇਤ।
ਜਿਹੜੇ ਤੁਸਾਂ ਉਹਨਾਂ ਦਿਆਂ ਵੇਲਿਆਂ ਸਿਰ ਹੋਕਾ ਦੇਣਾ ਹੈ।
ਜਿਹੜੇ ਤੁਸੀਂ ਕਰਨਾ ਵੇਲੇ ਸਿਰ ਉਹਨਾਂ ਦਾ ਕੀ ਦੇਣਾ ਆ?
ਹੋਕਾ।
ਬੋਲੋ ਬੋਲੋ, ਕੀ ਦੇਣਾ ਹੈ? ਹੋਕਾ। ਫਿਰ ਬੋਲੋ, ਕੀ ਦੇਣਾ ਆਪਾਂ ਨੇ? ਕਿੰਨਾ ਦੇਣਾ ਆ? ਸਾਰੇ ਹੀ। ਮੂਸਾ ਨੂੰ ਕਿਹਾ, ਮੂਸਾ ਇਸਰਾਏਲ ਨੂੰ ਬੋਲ, ਇਹ ਮੇਲੇ ਪ੍ਰਭਾਂ ਦਾ ਕੀ ਦੇਣ? ਅੱਗੇ ਆ ਜਾ ਯਾਰ ਤੂੰ ਇੱਥੇ, ਜੇ ਸੁਖਵਿੰਦਰ ਇੱਥੇ ਆ ਜਾ, ਅੱਗੇ ਆ ਜਾ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਇੱਥੇ ਨਹੀਂ, ਇੱਥੇ ਆਣਾ, ਇੱਥੇ ਮੁੰਡੇ ਨੂੰ ਵੀ ਲੈ ਇੱਥੇ। ਇਹਨਾਂ ਪ੍ਰਭਾਂ ਦਾ, ਇਹਨਾਂ ਮੇਲਿਆਂ ਦਾ, ਬੋਲੋ ਬੋਲੋ, ਕੀ ਦੇਣਾ ਆਪਾਂ ਨੇ? ਹੋਕਾ ਦੇਣਾ ਹੈ। ਬੋਲੋ, ਕੀ ਦੇਣਾ ਆ? ਹੋਕਾ ਦੇਣਾ ਹੈ, ਹੋਕਾ ਦੇਣਾ ਹੈ। ਪਿੱਛੇ ਫੇਰ ਤੇ ਨਹੀਂ ਮੋਬਾਈਲ ਦੇਖਣੇ? ਹਾਂ ਸੁਣੋ ਫਿਰ, ਇਧਰ ਸੌਣਾ ਵੀ ਨਹੀਂ ਤੇ ਧਿਆਨ ਦੇ ਨਾਲ ਸੁਣਨਾ ਆ ਖੁਦਾ ਦੀ ਹਜ਼ੂਰੀ ਨੂੰ। ਪਵਿੱਤਰ ਮੇਲਿਆਂ ਦਾ ਸਾਡਾ ਸਾਰਿਆਂ ਦਾ ਕੰਮ ਖੁਦਾ ਨੇ ਜਿਹੜਾ ਮੈਨੂੰ ਤੁਹਾਨੂੰ ਦਿੱਤਾ ਆ, ਸਾਰਿਆਂ ਨੂੰ ਕੰਮ ਦਿੱਤਾ ਹੈ ਖੁਦਾ ਨੇ। ਇਸਰਾਏਲ ਨੂੰ ਬੋਲ, ਇਸਰਾਏਲ ਨੂੰ ਸੁਣਾ ਦੇ, ਇਸਰਾਏਲ ਨੂੰ ਗੱਲ ਕਰ। ਬੱਚਿਓ ਕੀ ਗੱਲ ਕਰ, ਕੀ ਖੁਦਾ ਨੇ ਕਿਹਾ ਸਾਨੂੰ? ਕੀ ਕਰ ਇਹਨਾਂ ਨੂੰ? ਇਹਨਾਂ ਨੂੰ ਇਹ ਗੱਲ ਕਹਿ ਵੀ ਹੋਕਾ ਦੇਣਾ ਆ। ਕੀ ਦੇਣਾ ਤੁਸੀਂ? ਹੋਕਾ। ਇੱਕ ਜਣੇ ਦਾ ਨਹੀਂ ਕੰਮ। ਹੁਣ ਜਿਹੜੇ ਯਹੋਵਾ ਪਰਮੇਸ਼ਵਰ ਦਾ ਵਚਨ ਸੁਣਨਗੇ ਤੇ ਉਹਦਾ ਕਹਿਣਾ ਮੰਨ ਕੇ ਜਿਹੜੇ ਹੋਕਾ ਦੇਣਗੇ, ਜਿਹੜੇ ਕੰਮ ਕਰਨਗੇ, ਖੁਦਾਵੰਦ ਦਾ ਫਜ਼ਲ ਉਹਨਾਂ ਪਰਿਵਾਰਾਂ ਤੇ, ਉਹਨਾਂ ਬੱਚਿਆਂ ਤੇ ਹੋਵੇਗਾ। ਬੋਲੇ ਹਾਲੇਲੂਇਆ, ਹਾਲੇਲੂਇਆ। ਕੀ ਦੇ ਇਹਨਾਂ ਦਾ? ਹੋਕਾ ਦੇ। ਇਸਰਾਏਲ ਦੇ ਵਿੱਚ ਖੁਦਾ ਨੇ ਮੂਸਾ ਦੇ ਦੁਆਰਾ ਗੱਲ ਕੀਤੀ ਸੀ ਵੀ ਆਪਣੇ ਬੱਚਿਆਂ ਨੂੰ ਕਹੋ ਵੀ ਆਪਣੇ ਖੁਦਾ ਦੀਆਂ ਗੱਲਾਂ ਦਾ ਚਰਚਾ ਕਰਨਾ, ਆਪਣੇ ਪਰਮੇਸ਼ਵਰ ਦੀਆਂ ਗੱਲਾਂ ਦਾ ਹੋਕਾ ਦੇਣਾ, ਆਪਣੇ ਪਰਮੇਸ਼ਵਰ ਦੀਆਂ ਗੱਲਾਂ ਦੂਜਿਆਂ ਨੂੰ ਦੱਸਣੀਆਂ। ਇਸਰਾਏਲ ਕਰਦੇ ਸੀ ਲੋਕ, ਖੁਦਾ ਦੇ ਕਲਾਮ 'ਚ ਲਿਖਿਆ, ਤੁਸੀਂ ਆਪਣੇ ਪੋਤਰਿਆਂ ਪਰੋਤਰਿਆਂ ਦੇ ਨਾਲ ਪ੍ਰਭੂ ਦੇ ਵਚਨਾਂ ਦੀਆਂ ਗੱਲਾਂ ਕਰੋ, ਉਹਨਾਂ ਨੂੰ ਦੱਸੋ, ਉਹਨਾਂ ਦੇ ਨਾਲ ਗੱਲ ਕਰੋ। ਤੇ ਇਸੇ ਤਰ੍ਹਾਂ ਜਿਹੜੇ ਗੱਲ ਕਰਦੇ ਰਹਿੰਦੇ ਆ, ਜਿਹੜੇ ਗੱਲਾਂ ਦੱਸਦੇ ਆ, ਉਹਨਾਂ ਦਾ ਸੁਭਾਅ ਬਣ ਜਾਂਦਾ ਆ, ਉਹਨਾਂ ਦਾ ਮਨ ਬਣ ਜਾਂਦਾ ਆ ਕਿ ਅਸੀਂ ਖੁਦਾ ਦੀਆਂ ਗੱਲਾਂ ਦਾ ਹੋਕਾ ਦੇਣਾ ਆ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸੱਜੇ ਨਾਲ ਨਹੀਂ, ਪੂਰੇ ਜ਼ੋਰ ਦੇ ਨਾਲ ਬੋਲਣਾ ਆਪਾਂ ਨੇ। ਖੁਦਾ ਦੀਆਂ ਗੱਲਾਂ ਦਾ ਹੋਕਾ ਦੇਣਾ ਆ। ਇਹ ਇੱਕ ਜਣੇ ਦਾ ਕੰਮ ਨਹੀਂ।